ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਧਮਾਕਾ ਹੋਇਆ ਹੈ ਤਾਂ ਦੱਸ ਦਈਏ ਕਿ 6 ਲੋਕ ਜ਼ਖਮੀ ਹੋਏ ਨੇ ਤਾਂ ਇਹਨਾਂ ਦੇ ਦਰਮਿਆਨੇ ਨਾਲ ਜ਼ਖਮੀਆਂ ਨੂੰ ਤੁਰੰਤ ਡੀ ਐਮਸੀ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਲੁਧਿਆਣਾ ਦੇ ਵਿੱਚ ਵੇਰਕਾ ਮਿਲਕ ਪਲਾਂਟ ਜਿਸ ਦੇ ਪ੍ਰਬੰਧਨ ਨੇ ਸਾਬਾਨਗਰ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ ਹੈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਹੈ ਤਾਂ ਤਸਵੀਰਾਂ ਵਿਖਾ ਰਹੇ ਹਾਂ ਜੁਥੇ ਸਰਾਬਾ ਨਗਰ ਪੁਲਿਸ ਸਟੇਸ਼ਨ ਦੇ ਸਟੇਸ਼ਨ ਹਾਊਸ ਅਫਸਰ ਜਿਹੜੇ ਨੇ ਅਦਿਤਿਆ ਸ਼ਰਮਾ ਮੌਕੇ ਤੇ ਪਹੁੰਚੇ ਜੇ ਦੱਸਿਆ ਜਾ ਰਿਹਾ ਹੈ ਕਿ ਧਮਾਕਾ ਜਿਹੜਾ ਹੈ 에ਅਰ ਹੀਟਰ ਦੇ ਕਾਰਨ ਹੋਇਆ ਜਿਸ ਦੇ ਵਿੱਚ ਲੋਕ ਜ਼ਖਮੀ ਹੋਏ ਨੇ ਤੇ ਜ਼ਖਮੀਆਂ ਦੀ ਪਛਾਣ ਵੀ ਹੋ ਚੁੱਕੀ ਹੈ ਤਾਂ ਕੁਨਾਲ ਜੈਨ ਇੱਕ ਜ਼ਖਮੀ ਜਿਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਇਸ ਵੇਰੇ 9 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਵੇਰਕਾ ਮਿਲਕ ਪਲਾਂਟ ਦੇ ਵਿੱਚ ਅਚਾਨਕ ਕੀ ਧਮਾਕਾ ਹੋ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਹੀਟਰ ਦੇਕਾਰੇ ਨੇ ਧਮਾਕਾ ਹੋਇਆ ਜਿਸ ਦੇ ਵਿੱਚ 6 ਲੋਕ ਜ਼ਖਮੀ ਹੋ ਚੁੱਕੇ ਨੇ ਜਿਨ੍ਹਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਤੇ ਜ਼ਖਮਿਆਂ ਨੂੰ ਤੁਰੰਤ ਡੀ ਐਮ ਸੀ ਹਸਪਤਾਲ ਲਿਆਂਦਾ ਗਿਆ ਜੀ ਕੀ ਮਾਮਲਾ ਹੋਇਆ ਜੀ ਮਾਮਲਾ ਹੀ ਤੁਹਾਡੇ ਸਾਹਮਣੇ ਹੈ ਤੁਸੀਂ ਮੌਕੇ ਤੇ ਮੌਜੂਦ ਨਹੀਂ ਮੈਨੂੰ ਹੋਰ ਬੰਦਾ ਸੀ ਮੈਨੂੰ ਤਾਂ ਸਵੇਰੇ 4 ਵਜੇ ਪਤਾ ਲੱਗਿਆ ਜੀ ਹੋਇਆ ਪਾਣੀ ਦਾ ਪੁਰਾਣਾ ਖੜਾ ਸੀ ਗਿਆ ਚਲਾਇਆ ਗੈਸ ਬੱਚ ਸੀ ਜੀ ਇਹ ਤਾਂ ਪ੍ਰਮਾਤਮਾ ਨੂੰ ਹੀ ਪਤਾ ਜੀ ਚਲੋ ਆ ਪਾਣੀ ਪਣੀ ਇਹ ਪਹਿਲਾਂ ਬੋਇਲਰ ਪਹਿਲਾਂ ਵੀ ਨਹੀਂ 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 ਪਾਸਿੰਗ ਹੁੰਦੀ ਆ ਬੋਰ ਬਹਿੰਦਾ ਜਲੰਧਰ ਬੋਰ ਬਹਿੰਦਾ ਪਾਸਿੰਗ ਹੁੰਦੀ ਆ ਥੋੜਾ ਚੀਜ਼ ਲਾ ਲਾਂਗੇ ਆਪਾਂ ਪਹਿਲਾਂ ਵੀ ਤਕਨੀਕੀ ਖਰਾਬੀ ਨਹੀਂ ਨਹੀਂ ਕੋਈ ਕੋਈ ਖਰਾਬੀ ਨਹੀਂ ਕਿੰਨੇ ਬੰਦੇ जख्मी ਪੰਜ ਕਹਿੰਦੇ ਆ ਜੀ ਇੱਕ ਦਾ ਪੂਰਾ ਪੂਰਾ ਹੋ ਗਿਆ ਪੰਜ ਹੋਰ ਨਹੀਂ ਪੰਜ ਉਹਨਾਂ ਦੇ ਸੱਟਾਂ ਹੈਗੀਆਂ ਵਿੱਚ ਸੌਣ ਨਾ ਚਾਣੇ ਆ ਉਹਨਾਂ ਕਹਿੰਦੇ ਵੀ ਦੋ ਸੀਰੀਅਸ ਇਹ ਨਹੀਂ ਪਤਾ ਕਿਹੜੇ ਕਿਹੜੇ ਆ ਤਾਂ ਕਿੰਨੇ ਵਜੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਪੂਰਾ 10:30 ਦੀ ਗੱਲ ਆ 11 ਵਜੇ ਪਹੁੰਚ ਗਏ ਹੋਣੇ ਆ ਈਐਮਟੀ ਨੂੰ ਅੱਧਾ ਘੰਟਾ ਹੀ ਲੱਗਿਆ ਹਨ ਹੁਣ ਉਥੋਂ ਪੋਸਟਮਾਰਟ ਨੂੰ ਲੈ ਕੇ ਜਾਣਾ ਯਾਨੀ ਉੱਥੇ ਆਪਣੇ ਸਿਵਲ ਹਸਪਤਲ ਪੋਸਟਮਾਰਟ ਨੂੰ ਗਏ ਆ ਬੰਦੇ ਡੈੱਡ ਬੋਡੀ ਲੈਣ ਮੇਰੇ ਨਾਮ ਅਕਤਾਰ ਸਿੰਘ ਆ ਮੈਂ ਇੱਥੋਂ ਰਿਟਾਇਰ ਹੋਇਆ ਹਾਂ ਜੀ ਤੇ ਸਰ ਇਹ ਕਦ ਕਿੰਨੇ ਵਜੇ ਦਾ ਆਪਾਂ ਜੀ ਰਾਤ ਨੂੰ 10:00 ਵਜੇ ਦਾ ਕਹਿੰਦੇ ਰਾਤ ਸ਼ਾਮ ਦੀ ਸ਼ਿਫਟ ਦੇ ਵਿੱਚ ਹੁੰਦਾ ਕਨਾਲ ਆ ਜਿਹੜਾ ਇੱਥੇ ਚੰਗਾ ਜਾਣਕਾਰ ਆ ਇੱਥੇ ਦਾ ਮਸ਼ੀਨਰੀ ਦਾ ਬਹੁਤ ਪੁਰਾਣਾ ਉਜਰ ਫਟਿਆ ਨਹੀਂ ਦਰ ਅਗਲੀ ਦਿੱਤੀ ਕੋਟੀ ਬਚੱਕੀ ਕਰਦੀ ਸੀ ਵੀ ਅਜ ਪਹੁੰਚੀ ਹੈ ਕਿ ਨਹੀਂ ਠਕਕ ਤੇ ਬਲਾਸਟ ਹੋ ਗਿਆ ਬਾਕੀ ਮੈਂ ਇਹ ਘਰ ਤੋਂ ਤਾਂ ਨਹੀਂ ਮੈਂ ਤਾਂ ਦੇਖਣ ਆਇਆ ਰਿਟਾਇਰ ਮਲਾਜਮਾ ਇੱਥੋਂ ਦਾ ਜਿੰਨੀ ਮੈਨੂੰ ਜਾਣਕਾਰੀ ਮਿਲੀ ਹੈ ਉਹਦੇ ਆਧਾਰ ਤੇ ਇਹ ਦੱਸ ਲਿਆ ਹੈ ਕਿ ਕਾਰਨ ਪਤਾ ਲੱਗਿਆ ਜੀ ਕਾਰਨ ਵਿੱਚ ਹੀ ਕੋਈ ਹੋ ਗਿਆ ਇਹਦੇ ਬਾਰੇ ਅਜੇ ਜਾਂਚ ਤੋਂ ਪਤਾ ਲੱਗੂਗਾ ਕਿ ਕੀ ਹੋਇਆ ਹੈ ਮੈਕੈਨੀਕਲ ਫਾਲਟ ਲੱਗਦਾ ਜਾਂ ਕਿਸੇ ਦੀ ਨੈਗਲੀਜੈਂਸੀ ਨਹੀਂ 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 ਇਹ ਤਾਂ ਪਰਸ ਨੇ ਜਾਂਚ ਦਾ ਵਿਸ਼ਾ ਇਹ ਨਹੀਂ ਕਿ ਕਿੰਨੇ ਬੰਦੇ ਜ਼ਖਮੀ ਹੋਏ ਆ ਹਾਂਜੀ ਜ਼ਖਮੀਆਂ ਜੀ ਤੇ ਇੱਕ ਦੀ ਡੈਥ ਹੈ ਜੀ ਇੱਕ ਸਾਡਾ ਮਲਾਜ਼ਮ ਸੀ ਫੋਰਮੈਨ ਬਲਵੰਤ ਸਿੰਘ ਜੀ ਉਹਦੀ ਬਾਅਦ ਕਦੋਂ ਕੱਢ ਜਿੰਮ ਨੂੰ ਹੁਣ ਪਤਾ ਲੱਗਿਆ ਨਾ ਜੀ ਉਹਦੇ ਤੇ ਕਹਦੇ ਮਕੀ ਦੀ ਪੂਰੀ ਜਾਣਕਾਰੀ ਹੈ ਉਹ ਅੱਜ ਮੇਰੇ ਸਾਡੇ ਅਧਿਕਾਰੀ ਦੱਸ ਸਕਦੇ ਆ ਤੇ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ ਗੁਨਾਲ ਜੈਨ ਜੀ ਤੇ ਕਿੰਨੀ عمر ਦੀ ਉਹ 35 ਤੋਂ 38 ਸਾਲ ਦੀ ਉਮਰ ਸੀ ਤੇ ਉਹਦੀ ਮਾਤਾ ਜੀ ਵੀ ਇੱਥੇ ਸਾਬਕਾ ਮੁਲਾਜ਼ਮ ਰਹੇ ਨੇ ਹੁੰਦਾ ਕਿ ਕਿਸ ਤਰ੍ਹਾਂ ਦਾ ਸੀ ਆ ਬਹੁਤ ਵਧੀਆ ਸਵਾਲ ਲੰਮਾ ਡੰਗਾ ਮੇਲ ਅਨੁਸਾਰ ਤੇ ਕੀ ਗੱਲਾਂ ਨਾਲ ਉਹਦੇ ਬਾਰੇ ਹਾਂਜੀ ਠੀਕ ਹੈ ਜੰਮੇ ਉਹਦੇ ਬਾਰੇ ਬਹੁਤ ਦੁੱਖ ਹੋਇਆ ਜੀ ਕਹਿਣ ਦੀ ਆਪ ਤੇ ਕਹੀ ਨਹੀਂ ਤੁਹਾਡਾ ਵੀ ਮਨ ਭਰਿਆ ਆ ਮਿਲਣ ਹਾਸਾਰ ਸੀਗਾ ਬੰਦਾ ਉਹ ਜੀ ਮੈਂ 12-13 ਸਾਲ ਪਹਿਲਾਂ ਮੈਂ ਵੀ ਰਿਟਾਇਰ ਹੋਇਆ ਇਹਦੀ ਮਾਤਾ ਤਾਂ ਸਾਡੇ ਨਾਲ ਚੰਗਾ ਸਹਜ ਹੋ ਸੀ ਆ ਸਹਜਾ ਚਾਰ ਸੀ ਤੇ ਉਹਦੀ ਜਗ੍ਹਾ ਤੇ ਉਹਦੀ ਡੈਥ ਤੋਂ ਬਾਅਦ ਫਿਰ ਇਹ ਨੌਕਰੀ ਤੇ ਲੱਗੇ ਸੀ ਜੀ ਤੇ ਕਨਾਲ ਦੀ ਪਤਨੀ ਉਹ ਵੀ ਹਾਉਂਡ ਡਿਊਟੀ ਡਿਊਟੀ ਜੌਬ ਕਰਦੇ ਇੱਥੇ ਹੀ ਦਫ਼ਤਰ ਤੇ ਬਾਕੀ ਕੁਲਵੰਤ ਤੇ ਕਨਾਲ ਬਾਰੇ ਬੜੀ ਜਾਣਕਾਰੀ ਹੈ ਜਿਹੜੇ ਹੋਰ ਮੁੰਡੇ ਕੰਟਰੈਕਟਰ ਵੇਚਤੇ ਸੀਗੇ ਉਹ ਕਾਹਲ ਪਰ ਸੀਗੇ ਉਹਨਾਂ ਬਾਰੇ ਨਹੀਂ ਜਾਣਕਾਰੀ ਨਾ ਹੋਈ ਇਹ ਪੱਕਾ ਸੀਗਾ ਇਹ ਪੱਕਾ ਸੀ ਸੀ ਕਾਫੀ ਜਾਣਕਾਰੀ ਇੱਥੋਂ ਦਾ ਠੀਕ ਹੈ ਥੈਂਕ ਯੂ ਇਹ ਕੱਲ ਜੀ 10:00 ਵਜੇ 50 ਮਿੰਟ ਦੇ ਨੇੜੇ ਹੋਈ ਹੈ ਜੀ ਰਾਤ ਦੇ ਵਿੱਚ ਕਿੰਨੇ ਕੁ ਬੰਦੇ ਕਾਇਲ ਹੋਏ ਤੇ ਕਿੰਨੇ ਕੁ ਮਾਰੇ ਤੇ ਦੇ ਵਿੱਚ ਜੀ ਸਾਡੇ ਕੋਲੇ 5 ਜਣ ਜ਼ਖਮੀ ਹੋ ਗਏ ਜੀ ਤੇ 1 ਜਣੇ ਦੀ ਡੈਥ ਹੋਈ ਹੈ ਜੀ ਸਰ ਜੀ ਸ਼ਖਸੀ ਮੌਤ ਹੋਈ ਹੈ ਕੀ ਨਾਮ ਸੀ ਉਹਦਾ ਤੇ ਕੀ ਡੈਲੀਗੇਸ਼ਨ ਸੀ ਉਹ ਕਨਾਲ ਜੈਨ ਸੀ ਜੀ ਸਾਡੇ ਕੋਲੇ ਵਾਇਲਟਨੈਂਟ ਫਸਟ ਗ੍ਰੇਡ ਸੀ ਇੱਥੇ ਜੀ ਕੱਲ ਬਿਸ਼ਕਰਮਾ ਜੀ ਦੀ ਛੁੱਟੀ ਸੀ ਤੇ ਹਾਦਸੇ ਵੇਲੇ ਉਹ ਇੱਥੇ ਕੰਮ ਕਰ ਰਹੇ ਸੀ ਕੀ ਕਾਰਨ ਸੀ ਸਾਡੇ ਕੋਲੇ ਕੀ ਜੀ ਹੈ ਜੇ ਬਿਸ਼ਕਰਮਾ ਜੀ ਅਸੀਂ ਪੂਜਾ ਕਰਦੇ ਹਾਂ ਰੈਗੂਲਰਲੀ ਪੂਜਾ ਕਰਦੇ ਹਾਂ ਐਨੇ ਸਾਲਾਂ ਤੋਂ ਜੱਤ ਪ੍ਰੰਤ ਕਿਉਂਕਿ ਸਾਡੇ ਕੋਲੇ ਐਸੈਂਸ਼ੀਅਲ ਕਮਿਊਨਿਟੀ ਸੈਂਟਰ ਦਾ ਅੰਡਰ ਆ ਪਲਾਨ ਹੈ ਤੇ ਅਸੀਂ ਸਿਟੀ ਦੀ ਸਪਲਾਈ ਨੂੰ ਮੇਨਟੇਨ ਕਰਨਾ ਹੈ ਸਾਰਾ ਦੁੱਧ ਦਾ ਵੀ ਜਿਹੜਾ ਸਾਡੇ ਕੋਲ ਗਵਰਨਮੈਂਟ ਹੁੰਦੀ ਹੈ ਸਾਰੀ ਅਸੀਂ ਉਹਨੂੰ ਵੀ ਸਪੋਰਟ ਕਰਨੀ ਆ ਅਸੀਂ ਪੂਜਾ ਕਰਨ ਤੋਂ ਬਾਅਦ ਪ੍ਰੋਸੈਸ ਰੈਗੂਲਰਿਜ਼ ਕਰਦਨੇ ਨੇ ਜੀ ਸਰ ਜੀ ਇਹ ਤੇ ਪੈਲੋ ਕੋਈ ਤਕਨੀਕੀ ਖਰਾਬੀ ਚੱਲ ਰਹੀ ਸੀ ਕਿਵੇਂ ਇਹ ਜਿਹੜਾ ਬਲਾਸਟ ਹੋ ਗਿਆ ਇੱਕਦਮ ਇਹ ਜੀ ਐਕਚੁਅਲੀ ਕੀ ਹੈ ਇਹਦੇ ਵਿੱਚ ਤਕਰੀਕ ਤਾਰੀ ਕਿਉਂਕਿ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਜਿਹੜਾ ਮਿਲਕ ਨੂੰ ਜਿੱਦੋਂ ਸਾਡੇ ਕੋਲ ਹੁੰਦਾ ਮਿਲਕ ਨੂੰ ਡਰਾਈ ਕਰਨ ਲਈ ਗਰਮ ਹਵਾ ਦਾ ਵਰਤੋਂ ਹੀ ਗੱਤੋਂ ਕਰਦੇ ਹਾਂ ਜੀ ਜਿਹੜੀ ਗਰਮ ਹਵਾ ਹੈਗੀ ਆ ਉੱਥੇ ਜਿੱਥੇ ਸਪਲਾਈ ਜਾ ਰਹੀ ਸੀ ਉੱਥੇ ਜਿਹੜਾ ਹੈਗਾ ਐਲ ਪੀ ਜੀ ਦਾ ਬਲਾਸਟ ਹੋਇਆ ਜੀ ਉਹਦੇ ਕਰਕੇ ਹੋਇਆ ਜੀ ਸਰ ਕਹਿ ਰਹੇ ਨੇ ਕਿ 70 ਸਾਲ ਪੁਰਾਣਾ ਇਹ ਜਿਹੜਾ ਪਲਾਂਟ ਹੈ ਤੇ ਇੱਕ ਦੋ ਬੰਦਿਆਂ ਨੇ ਕਿਹਾ ਕਿ ਇੱਥੇ ਇਹਨੇ ਮੈਂਟੀਨੈਂਸ ਪ੍ਰੋਪਰ ਨਹੀਂ ਹੋ ਰਹੀ ਸੀ ਨਹੀਂ ਜੀ ਮੇਨਟੇਨੈਂਸ ਨਹੀਂ ਕਿਉਂਕਿ ਦੇਖੋ ਤੁਸੀਂ ਜਿਹੜਾ ਇਹ ਪਾਊਡਰ ਪਲਾਂਟ ਨੇ ਜੀ ਇਹ ਸਾਡੇ ਕੋਲੇ ਜਦੋਂ ਆਮ ਨਹੀਂ ਰੈਗੂਲਰ ਨਹੀਂ ਚੱਲਦੇ ਜਦੋਂ ਇਹ ਹੁੰਦਾਗਾ ਜਦੋਂ ਅਸੀਂ ਸੀਜ਼ਨ ਸਟਾਰਟ ਹੁੰਦੇ ਨੇ ਜੀ ਉਦੋਂ ਚਲਾਉਣਾ ਆ ਸੀ ਕਿਉਂਕਿ ਇਹਦੇ ਕੋਲ ਟਾਈਮ ਮਿਲ ਜਾਂਦਾ ਸਾਡੇ ਮੇਨਟੇਨੈਂਸ ਲਈ ਇਹਦੀ ਰੈਗੂਲਰ ਮੇਨਟੇਨਸ ਚੱਲਦੀ ਜਾਂਦੀ ਹੈ ਜੀ ਤੇ ਕਾਰਨ ਕੀ ਕੀ ਕਾਰਨ ਕੀ ਉਹ ਉਹਦੇ ਉਹਦੇ ਨਹੀਂ ਇਹਦੇ ਵਿੱਚ ਕੀ ਹੈ ਟੈਕਨੀਕਲ ਇਨਸਪੈਕਟਰ ਜੀ ਕਿਉਂਕਿ ਇਸ ਤਰ੍ਹਾਂ ਦੇ ਇਨਸੀਡੈਂਟ ਕਦੇ ਹੋਇਆ ਨਹੀਂ ਜੀ ਤੁਸੀਂ ਮਿਲਕ ਫੈਡ ਦਾ ਇਤਿਹਾਸ ਦੇਖਿਆ ਹੈ 10 ਤੱਕ ਹੋਇਆ ਨਹੀਂ ਇਹ ਫਸਟ ਟਾਈਮ ਹੈ ਦਾ ਟੈਕਨੀਕਲ ਕੌਜ਼ ਹੈ ਜੀ ਉਹਦੇ ਲਈ ਸਨ ਕਨਵਰਟ ਸਰ ਕਿੰਨਾ ਪੁਰਾਣਾ ਸੀ ਬਲੈਂਟ ਇਹ ਤਾਂ ਕੋਈ ਜ਼ਿਆਦਾ ਨਹੀਂ ਪੁਰਾਣਾ ਜੀ ਇਹ ਤਾਂ ਅਸੀਂ ਡੇ ਬਾਏ ਡੇ ਅਪਗ੍ਰੇਡ ਵੀ ਕਰਦੇ ਰਹੇ ਨੇ ਜਿਹੜੀ ਚੀਜ਼ਾਂ ਦੀ ਡਿਮਾਂਡ ਹੁੰਦੀ ਹੈ ਉਹ ਚੀਜ਼ਾਂ ਦੇ ਮੇਰੇ ਮੇਰੇ ਟੱਕਰਦੇ ਰਹੇ ਨੇ ਜੀ ਸਰ ਜਿੰਨੇ ਲੋਕ ਕਾਇਲ ਹੋਏ ਨਹੀਂ ਜਿਹੜੇ 5 ਲੋਕ ਕਾਇਲ ਹੋਏ ਨੇ ਉਹਨਾਂ ਦੇ ਕਿੰਨੀਆਂ ਕਸਟਾਂ ਜੜੀਆਂ ਲੱਗੀਆਂ ਨੇ ਕੀ ਕੁਝ ਉਹਨਾਂ ਨੇ ਜ਼ਿਆਦਾ ਨਹੀਂ ਮੇਜਰ ਇੰਜੀਨੀਰੀ ਹੈਗੀ ਜੀ ਮੇਜਰ ਇੱਕ ਇੰਜਰੀ ਇਹ ਜੱਡੀ ਡੱਟ ਕਨਵਰਟ ਹੋਈ ਹੈ ਹਾਂਜੀ ਪਹਿਲੇ ਸੱਸੀ ਕਾਇਲ ਦੀ ਸਾਰਿਆਂ ਨੂੰ ਸਾਡੀ ਤੇ ਜੀ ਜਿਹੜੀ ਪ੍ਰੀਲੀਮਿਨਰੀ ਇਨਕੁਆਰੀ ਹੈਗੀ ਉਹ ਰਾਤੀ ਹੀ ਇਨੀਸ਼ੀਏਟ ਕੀਤੀ ਹੋਈ ਹੈ ਸੋ ਤਕਰੀਬਨ ਪੌਣੇ 11 ਵਜੇ ਦੇ ਨੇੜੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇੱਕ ਸ਼ੇਅਰ ਫਲੇਮਸ ਜਿਹੜਾ ਹੈ ਇੱਕ ਬਲਾਸ ਤੋਂ ਬਾਅਦ ਕੁਝ ਫਾਇਰ ਤੇ ਆਪਣਾ ਕੁਝ ਆਪਣਾ ਉਹਦੀਆਂ ਲਾਟਾਂ ਜਿਹੜੀਆਂ ਹੈ ਦੇਖੀਆਂ ਗਈਆਂ ਨੇ ਤੇ ਇਮੀਡੀਏਟਲੀ ਮੌਕੇ ਤੇ ਪਹੁੰਚਦੇ ਹੋਏ ਸਾਡੀ ਟੀਮ ਸਾਡੀ ਚੌਂਕੀ ਇੰਚਾਰਜ ਆਪਣਾ ਰਗੁਨਾਥ ਅਸ਼ਨੀ ਕੁਮਾਰ ਜੀ ਤੇ ਮੈਂ ਮੌਕੇ ਤੇ ਜਦੋਂ ਅਸੀਂ ਜਾ ਕੇ ਦੇਖਦੇ ਹਾਂ ਤੇ ਇੱਕ ਐਕਸੀਡੈਂਟਲ ਜਿਹੜਾ ਇਨਸੀਡੈਂਟ ਹੈ ਉਹਨੇ ਟੇਕਨ ਪਲੇਸ ਤੇ ਤਕਰੀਬਨ 5 ਕਿ ਜਾਨੇ ਜਿਹੜੇ ਉਸੇ ਹੀ ਸੈਕਸ਼ਨ ਦੇ ਵਿੱਚ ਵਰਕਰ ਹੈਗੇ ਨੇ ਉਹ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਮੂਵ ਕਰਾਇਆ ਗਿਆ ਟੂ देयर ਰਿਸਪੈਕਟਿਵ ਹਸਪੀਟਲਸ ਤੇ ਇੱਕ ਉਹਦੇ ਵਿੱਚੋਂ ਜਿਹੜੇ ਕੁਝ ਜ਼ਿਆਦਾ ਜ਼ਖਮੀ ਸੀਗੇ ਜਿਨ੍ਹਾਂ ਦਾ ਨਾਮ ਹੈ ਕੁਨਾਲ ਜੈਨ ਉਹ ਉਸ ਸੈਕਸ਼ਨ ਦੇ ਬੋਇਲਰ ਸੈਕਸ਼ਨ ਦੇ ਹੈੱਡ ਵੀ ਸਨ ਤੇ ਉਹਨਾਂ ਨੂੰ ਡੀ ਐਮ ਸੀ ਲਜਾਇਆ ਗਿਆ ਤੇ ਅੱਜ ਮਾਰਨਿੰਗ ਕਨਫਰਮ ਹੋਇਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਜੀ ਬੜਾ ਮੰਦ ਭਾਗਾ ਤੇ ਅਸੀਂ ਪੂਰੀ ਇਹ ਦੇ ਵਿੱਚ ਪਰਿਵਾਰ ਦੇ ਨਾਲ ਇਹਨਾਂ ਦੇ ਤੇ ਇਹਨਾਂ ਦੇ ਜਿਹੜੇ ਆਪਣਾ ਇਫੈਕਟਡ ਮੈਂਬਰਸ ਹੈਗੇ ਨੇ ਉਹਨਾਂ ਦੇ ਨਾਲ ਸਾਡੀ ਸਿੰਪਥੀ ਹੈ ਤੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਇੰਜਰਡ ਹੈਗੇ ਨੇ ਜਿਹੜੇ ਇਲਾਜ ਨੇ ਉਹਨਾਂ ਦੀ ਵੀ ਪੂਰੀ ਮਦਦ ਕੀਤੀ ਜਾ ਰਹੀ ਹੈ ਸਾਡੇ ਇੱਥੇ ਨੇੜੇ ਹੈ ਰਗੁਨਾਥ ਹਸਪੀਟਲ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜੀ ਤੇ ਬਾਕੀ ਜੋ ਵੀ ਇਹਨਾਂ ਦੀ ਐਗਜ਼ੈਕਟ ਸਟੇਟਸ ਰਿਪੋਰਟ ਹੈ ਅਸੀਂ ਕਾਲੋਂਗ ਕੀਤੀ ਹੈ ਵੇਰਕਮਿਟ ਮਿਲਕ ਪਲਾਂਟ ਤੋਂ ਕਿ ਜੋ ਇਹ ਮਸ਼ੀਨਰੀ ਹੈ ਜਾਂ ਉਹਦੀ ਫੰਕਸ਼ਨੈਲਿਟੀ ਹੈ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡੀਫਾਰਮਿਟੀ ਨਾ ਹੋਵੇ ਉਸ ਚੀਜ਼ ਤੇ ਕਨਫਰਮੇਸ਼ਨ ਚੱਲ ਰਹੀ ਹੈ ਬਾਕੀ ਜੋ ਅੱਗੇ ਆਏਗਾ ਜੀ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ ਸਰ ਇਹਦੇ ਵਿੱਚ ਇਹ ਵੀ ਆ ਕਿ ਇਹ ਜਿਹੜਾ ਵੀਪੀ ਹੈ ਜੀ ਦੀ ਡੈਥ ਹੋਈ ਹੈ ਉਹ ਛੁੱਟੀ ਤੇ ਸੀਓ ਨੂੰ ਕੰਪਲਸਿਵ ਲਾਇਆ ਗਿਆ ਸਪੈਸ਼ਲ ਉਹ ਜੀ ਸਬਜੈਕਟਿਵ ਟੂ ਵੈਰੀਫਿਕੇਸ਼ਨ ਹੈ ਕਿਉਂਕਿ ਇਸ ਤਰ੍ਹਾਂ ਹੁੰਦਾ ਹੈ ਜੀ ਕਿ ਜੇ ਕੋਈ ਛੁੱਟੀ ਤੇ ਹੈ ਨਹੀਂ ਹੈ ਹਰੇਕ ਦੇ ਕੋਲ ਨਾ ਇੱਕ ਮੈਟਰ ਆਫ ਕੰਸੈਂਟ ਹੁੰਦਾ ਹੈ ਕਿ ਜੇ ਜਦੋਂ ਹੁਣ ਅਸੀਂ ਵੀ ਵਰਕ ਕਰਦੇ ਆਂ ਤੇ ਸਾਨੂੰ ਕੋਈ ਅਮਰਜੈਂਸੀ ਜਾਂ ਕੋਈ ਕਾਲ ਆ ਨਾ ਜਵੇ ਤੇ ਵੀ ਕੈਨ ਨਾਟ ਸੇ ਟੂ ਨੋ ਟੂ ਦੀ ਵਰਕ ਸੋ ਸਾਡੇ ਕੋਲ ਇਹ ਇੱਕ ਐਂਗਲ ਐਂਬਿਟ ਹੁੰਦਾ ਹੈ ਕਿ ਵੀ ਅਸੀਂ ਆਪਣੇ ਸੀਨੀਅਰਸ ਦੇ ਨਾਲ ਗੱਲ ਕਰਕੇ ਜਾਂ ਉੱਥੇ ਪ੍ਰੋਪਰ ਕੋਈ ਸਬਸਟੀਟਿਊਟ ਡਿਪਲॉयਮੈਂਟ ਕਰਾ ਸਕਦੇ ਹਾਂ ਸੋ ਜੇ ਉਹ ਛੁੱਟੀ ਤੇ ਸਿਗੇ ਨਹੀਂ ਸਿਗੇ ਉਹਦੇ ਬਾਰੇ ਮੈਂ ਨਹੀਂ ਅਜੇ ਕਮੈਂਟ ਕਰ ਪਾਵਾਂਗਾ ਕਿਉਂਕਿ ਉਹ ਸਬਜੈਕਟਡ ਟੂ ਵੈਰੀਫਿਕੇਸ਼ਨ ਹੈ ਪਰ ਇਫ ਉਹ ਸਿਗੇ ਵੀ ਤੇ ਉਹਨਾਂ ਦੇ ਕੋਲ ਉਹ ਮੌਕੇ ਦੇ ਉੱਤੇ ਇਨਸੀਡੈਂਟਲ ਰਿਸਪਾਂਸ ਇਸ ਹੋ ਸਕਦਾ ਸੀਗਾ ਕਿ ਜੀ ਮੇਰਾ ਇਹ ਰੀਜ਼ਨ ਹੈਗਾ ਕਿ ਮੈਂ ਨਹੀਂ ਆਣਾ ਤੇ ਜੇ ਉਹ ਆ ਹੀ ਗਏ ਆ ਬਿਕੋਜ਼ ਹੀ ਵਾਸ ਵਾਟ ਆਈ ਹੈਵ ਟੋਲਡ ਕਿ ਉਹ ਬੜੇ ਕਮਿਟਿਡ ਸੀਗੇ ਆਪਣੇ ਜੌਬ ਲਈ ਸਭ ਤੋਂ ਜ਼ਿਆਦਾ ਇੰਟੈਲੀਜੈਂਟ ਤੇ ਸਭ ਤੋਂ ਜ਼ਿਆਦਾ ਉਹ ਐਕਸਪੀਰੀਐਂਸਡ ਇੱਥੇ ਦੇ ਪਲੈਂਟ ਦੇ ਮੰਨੇ ਗਏ ਆ ਤੇ ਇੱਕ ਉਹਨਾਂ ਦਾ ਇੱਕ ਅੱਛਾ ਸਰਵਿਸ ਕੰਡਕਟ ਹੈਗਾ ਕਿ ਵੀ ਉਹ ਜੇ ਅਧੀ ਰਾਤ ਨੂੰ ਵੀ ਉਹਦੀ ਲੋਡ ਪਈ ਤੇ ਉਹ ਮੌਕੇ ਤੇ ਪਹੁੰਚੇ ਪਰ ਦਿਸ ਇਜ਼ ਮੇਰਲੀ ਇਨਸੀਡੈਂਟਲ ਐਂਡ ਐਕਸੀਡੈਂਟਲ ਪਰਸਪੈਕਟਿਵ ਹੈ ਕਿ ਇਹ ਪਾਣਾ ਵਰਤ ਗਿਆ ਤੇ ਜਿਹਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਕਿ ਖੇਦ ਹੈ ਕਿ ਨਹੀਂ ਹੋਣਾ ਚਾਹੀਦਾ ਸੀ ਸਰਪੰਚ ਜੀ ਤੁਸੀਂ ਬਿਆਨ ਜੇ ਅਗਰ ਲੈ ਲੈਣੇ ਤੇ ਤੁਹਾਨੂੰ ਬਿਆਨ ਕਿ ਅਚਨਿਕ ਉਹ ਲੱਗ ਰਿਹਾ ਕਿ ਉਹਨੇ ਕਿਸ ਤਰ੍ਹਾਂ ਕਿ ਉਹ ਕੀ ਕਾਰਨ ਹੋ ਸਕਦਾ ਇਸ ਤਰ੍ਹਾਂ ਹੈ ਜੀ ਹਜੇ ਜੇਰੇ ਇਲਾਜ ਨੇ ਉਹ ਠੀਕ ਹੈ ਜਿਸ ਤਰ੍ਹਾਂ ਹੀ ਡਾਕਟਰਸ ਵੱਲੋਂ ਸਾਨੂੰ ਅਲੋਕ ਕੀਤਾ ਜਾਏਗਾ ਕਿ ਅਸੀਂ ਉਹਨਾਂ ਦੇ ਸਟੇਟਮੈਂਟਸ ਲੈ ਸਕੀਏ ਉਹ ਓਨ ਰਿਕਾਰਡ ਐਸ ਪਰ ਪ੍ਰੋਸੀਜਰ ਐਸ ਪਰ ਲਾਅ ਅਸੀਂ ਉਹਨਾਂ ਸਟੇਟਮੈਂਟਸ ਲਵਾਂਗੇ ਤੇ ਜੋ ਵੀ ਹੋਏਗਾ ਅਸੀਂ ਆਪਣਾ ਇੰਪਾਰਸ਼ੀਅਲ ਜਿਹੜੀ ਹੈਗੀ ਇਨਕੁਆਇਰੀ ਜਿਹੜੀ ਅਸੀਂ ਇੱਥੇ ਤੋਂ ਪਾਣ ਸਕੇ ਹਾਂਜੀ ਮੈਂ ਮਿਲਿਆ ਜੀ ਮੈਂ ਹੁਣੀ ਇਨਸੀਡੈਂਟਲੀ ਆਇਆ ਇੱਥੇ ਮੈਨੂੰ ਸਾਰੇ ਮੁਲਾਕਾਤ ਉਹਨਾਂ ਨਾਲ ਹੋਈ ਹੈਗੀ ਐ ਸੋ ਪਰਿਵਾਰਕ ਮੈਂਬਰਾਂ ਦਾ ਜੀ ਤੁਹਾਨੂੰ ਪਤਾ ਇਹੋ ਜੇ ਮੌਕੇ ਦੇ ਉੱਤੇ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਘੱਟ ਤੋਂ ਘੱਟ ਬੋਦਰ ਕੀਤਾ ਜਾਵੇ ਪਰ ਉਹਨਾਂ ਦੇ ਕੁਝ ਕਨਸਰਨਸ ਵੀ ਹੁੰਦੇ ਨੇ ਜਿਸ ਤਰ੍ਹਾਂ ਉਹਨਾਂ ਦੇ ਦੋ ਬੱਚੇ ਨੇ ਦੱਸਿਆ ਜਾ ਰਿਹਾ ਇੱਕ ਬੇਟੀ ਹੈ 16 ਸਾਲ ਦੀ ਇੱਕ ਬੇਟਾ ਹੈ 14 ਸਾਲ ਦਾ ਇੱਕ ਉਹਨਾਂ ਦੀ ਵਾਈਫ ਹੈ ਜੋ ਕਿ ਆਲਰੇਡੀ ਬਹੁਤ ਹੀ ਆਪਣਾ ਕੌਨਫੀਡੈਂਟਲੀ ਔਰ ਬਹੁਤ ਹੀ ਤੈਅ ਦਿਲੋਂ ਇੱਥੇ ਸੇਵਾ ਨਿਭਾ ਰਹੇ ਆ ਵੀਰ ਕਾ ਪਲਾਂਟ ਦੇ ਵਿੱਚ ਹੀ ਉਹ ਜੋਬ ਕਰ ਰਹੇ ਨੇ ਸੋ ਉਹਨਾਂ ਨਾਲ ਹੁਣ ਥੋੜਾ ਗਰੂ ਗਰੂ ਹੋਏ ਆ ਜੀ ਉਹ ਜੋ ਵੀ ਉਹਨਾਂ ਦੇ ਰਿਕੁਆਇਰਮੈਂਟਸ ਹੈ ਕੁਝ ਹੈ ਜੋ ਮੈਕਸਮ ਹੋ ਸਕਦਾ ਹੈ ਆਪਾਂ ਉਹਨਾਂ ਦੇ ਨਾਲ ਆ